ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬਸਰਾਵਾਂ ਸਤਨਾਮ ਸਿੰਘ ਸਰਪੰਚ। ਆਪ ਜੀ ਦਾ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਹਨਾਂ ਮੈਨੂੰ ਚੁਣਿਆ। ਮੈਂ ਵਾਅਦਾ ਕਰਦਾ ਕਿ ਮੈਂ ਪਿੰਡ ਦਾ ਵਿਕਾਸ ਕਰਾਂਗਾ।
ਸੋ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਵੇਖੋ, ਪਿਛਲੀ ਪੰਚਾਇਤ ਨੇ ਕਾਫੀ ਕੰਮ ਕਰਾਏ, ਜੋ ਰਹਿ ਚੁੱਕੇ ਮੈਂ ਪੂਰੇ ਕਰਾਂਗਾ।
ਸੋ ਕਿਹੜੇ ਕਿਹੜੇ ਕੰਮ ਰਹਿ ਗਏ ਨੇ?
ਹੁਣ ਦੇ ਵਿਕਾਸ ਪੱਖੀ ਕੰਮ ਜਿਹੜਾ ਰਹਿੰਦਾ ਉਹ ਪੂਰਾ ਕਰਾਂਗਾ।
ਸੋ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ, ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਬਸਰਾਵਾਂ 'ਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਅਜੇ ਨਹੀਂ ਹੋਈ, ਹੁਣ ਅਸੀਂ ਨਵੀਂ ਬਣਾਈ ਆ, ਕਰਾਂਗੇ ਜ਼ਰੂਰ।
ਪਿੰਡ ਦੀ ਐਜੂਕੇਸ਼ਨ ਲੈ ਕੇ ਸਰਪੰਚ ਸਾਹਿਬ ਕਿਵੇਂ ਦੇਖਦੇ ਹੋ? ਕੀ ਲੱਗਦਾ ਪਿੰਡ ਦੇ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਆ ਜਾਂ ਇਹ ਨਵੀਨੀਕਰਨ ਦੀ ਲੋੜ ਹੈਗੀ ਆ?
ਨਹੀਂ, ਪਿੰਡ ਵਿਕਾਸ ਵਾਲੀ ਤਾਂ ਠੀਕ ਆ, ਸਕੂਲ ਅਪਗ੍ਰੇਡ ਹੋਣ ਵਾਲਾ ਪਲੱਸ 2 ਤੱਕ।
ਇਹ ਕਿੰਨਵੀਂ ਤੱਕ ਸਕੂਲ ਆ?
ਮੈਟ੍ਰਿਕ ਤੱਕ ਹੈ ਜੀ।
ਸੋ ਕੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ?
ਹਾਂਜੀ, ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਸਟਾਫ ਠੀਕ ਆ?
ਹਾਂਜੀ।
ਸਟਾਫ। ਤੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਸਮੱਸਿਆ ਹੈਗੀ?
ਰਾਸ਼ਨ ਕਾਰਡ ਪਹਿਲਾਂ ਵੀ ਬਣ ਚੁੱਕੇ, ਕੁਝ ਕੱਟੇ ਜਾ ਕੇ ਚੁੱਕੇ ਆ, ਤੇ ਹੁਣ ਨਵੇਂ ਜਦੋਂ ਆਉਣਗੇ ਫਿਰ ਨਵੇਂ ਅਪਲਾਈ ਕਰਾਂਗੇ। ਹਾਂ। ਵੇਖੋ, ਅਜੇ ਤੱਕ ਸਾਈਟ ਬੰਦ ਹੈ, ਜਦੋਂ ਨਵੀਂ ਸਾਈਟ ਖੁੱਲੇਗੀ ਤਾਂ ਉਹਦਾ ਫਿਰ ਨਵਾਂ ਕਰਾਂਗੇ।
ਜੀ। ਤਾਂ ਮਤਲਬ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਵੀ ਸਾਰਾ ਇੱਥੇ ਪਿੰਡ 'ਚ ਮੁੱਕੇ ਤੇ ਥਾਣੇ ਤੱਕ ਨਾ ਪਹੁੰਚੇ। ਤੇ ਨਾਲੇ ਤੇ ਪੈਸਾ ਬਚ ਜਾਂਦਾ, ਨਾਲੇ ਸਮਾਂ ਬਚ ਜਾਂਦਾ।
ਸੋ ਸਰਪੰਚ ਸਾਹਿਬ, ਪਿੱਛੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ?
ਵੇਖੋ, ਪੁਰਾਣੇ ਹੀ ਸੱਤ ਕੋਠੇ, ਸੱਤਾਂ ਤੋਂ ਇੱਕ ਬਣ ਗਿਆ, ਛੇਆਂ ਦੀ ਅਜੇ ਚੱਲ ਰਿਹਾ ਜੀ ਕੰਮ, ਤੇ ਨਵੇਂ 136 ਕਿਸ਼ਤਾਂ ਦੀ ਕੋਠੇ ਲਿਸਟ ਆ ਚੁੱਕੀ ਆ।
ਸਰਪੰਚ, ਸੈਂਟਰਲ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਵੇਖੋ, ਅਸੀਂ ਤੇ ਕਿਸੇ ਧੜੇਬੰਦੀ ਦੇ ਕੋਈ ਸਮਰਥਨ ਨਹੀਂ ਰੱਖਦੇ। ਜਦੋਂ ਕੋਈ ਨਵੀਂ ਪਿੰਡ ਦੀ ਸੁੱਖ ਸਹੂਲਤ ਆਏਗੀ, ਮੈਂ ਸਾਰੇ ਪਿੰਡ ਦਾ ਕਰਾਂਗਾ।
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ, ਪਿੰਡ ਦੇ ਵਿਕਾਸ ਤੇ ਕਾਫੀ ਹੋਣ ਵਾਲਾ, ਛੱਪੜਾਂ ਦਾ ਹੋਣ ਵਾਲਾ ਜੀ। ਹਾਂਜੀ। ਤੇ ਫਿਰ ਨਿਕਾਸ ਹੋਣ ਵਾਲਾ ਪਾਣੀ ਦਾ, ਗਲੀਆਂ ਨਾਲਿਆਂ ਦਾ।
ਹੋਰ?
ਹੋਰ ਸਟੇਡੀਅਮ ਦਾ ਹੋਣ ਵਾਲਾ ਜੀ।
ਤੇ ਗਰਾਊਂਡ ਦਾ ਹੋਣ ਵਾਲਾ ਜੀ। ਗਰਾਊਂਡ ਦਾ, ਪਾਰਕਿੰਗ ਦਾ, ਲਾਈਟਾਂ ਦਾ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ, ਮੈਂ ਇਕੱਲਾ ਸਰਪੰਚ ਨਹੀਂ, ਮੇਰੀ ਪੰਚਾਇਤ, ਸਾਰੇ ਰਲ ਮਿਲ ਕੇ ਕੰਮ ਕਰਾਂਗੇ, ਪਿੰਡ ਦਾ ਵਿਕਾਸ ਹੋ ਸਕੇ ਵਧੀਆ।
ਫਤਿਹ।
ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਪੰਚਾਇਤ ਮੈਂਬਰ ਚੁਣਿਆ, ਸੋ ਕਾਫੀ ਉਮੀਦਾਂ ਨੇ ਪਿੰਡ ਦੇ ਲੋਕਾਂ ਨੂੰ ਤੁਹਾਡੇ ਤੋਂ। ਇੱਕ ਨਵੀਂ ਪੰਚਾਇਤ, ਕਰੀਬ 1 ਸਾਲ ਹੋ ਗਿਆ ਪੰਚਾਇਤ ਚੁਣੀ ਗਈ ਨੂੰ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਮੈਂ ਆਪਣੇ ਪਿੰਡ ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੀ ਵਾਰਡ ਦੇ ਸੰਗਤ ਦਾ ਧੰਨਵਾਦ ਕਰਦਾ ਕਿ ਸਾਨੂੰ ਮੈਂਬਰ ਸਾਹਿਬ ਚੁਣੇ ਗਿਆ ਜੀ। ਸਾਡੀ ਪੰਚਾਇਤ ਬਹੁਤ ਅੱਛੀ ਪੰਚਾਇਤ ਚੁਣੀ ਗਈ ਆ। ਹੁਣ ਪਿੰਡ ਦੇ ਜਿਹੜੇ ਕੰਮ ਕਰਾਉਣ ਦਾ ਸਾਡਾ ਫਰਜ਼ ਬਣਦਾ ਵਾ। ਅਸੀਂ ਹੁਣ ਜਿੰਨੇ ਵੀ ਕੰਮ ਪਹਿਲੋਂ ਵੀ ਪੰਚਾਇਤ 'ਚ ਹੋਏ ਆ, ਠੀਕ ਕੰਮ ਹੋਏ ਆ, ਸਾਰੇ ਕਾਰਜਕਾਰੀ ਵਧੀਆ ਹੋਏ ਆ, ਪਰ ਲੇਕਿਨ ਜਿਹੜੇ ਥੋੜੇ ਰਹਿ ਗਏ ਆ, ਉਹਨਾਂ ਨੂੰ ਅਸੀਂ ਜ਼ਰੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਆਪਣੇ ਵੱਲੋਂ ਪੂਰਾ ਯਤਨ ਲਾਵਾਂਗੇ ਵੀ ਸਾਰਾ ਹੀ ਪਿੰਡ ਦਾ ਕੰਮ ਚੰਗੇ ਤਰੀਕੇ ਨਾਲ ਹੋ ਸਕੇ, ਵਧੀਆ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਸਾਰਾ ਹੀ ਕੰਮ ਕਰਾ ਕੇ ਤੇ ਗਾਂਹ ਫਿਰ ਸਾਡਾ ਇੱਕ ਕੰਮ ਜਿਹੜਾ ਜ਼ਿਆਦਾ ਜ਼ਰੂਰੀ ਆ, ਇਹਦੇ ਸੀਵਰੇਜ ਦਾ ਵਾ, ਕਿਉਂਕਿ ਸਾਡੇ ਪਿੰਡ ਦੇ ਤਿੰਨ ਛੱਪੜ, ਤਿੰਨਾਂ ਛੱਪੜਾਂ ਦੀ ਹਾਲਤ ਬਹੁਤ ਮਾੜੀ ਆ, ਉਹਦਾ ਕੰਮ ਹੋਵੇ। ਦੂਜਾ ਸਾਡੀ ਇੱਕ ਗਰਾਊਂਡ ਆ, ਉਹ ਸਾਡਾ ਕੰਮ ਹੋ ਜੇ। ਗਰਾਊਂਡ ਸਾਡੀ ਉਹਦਾ ਵੈਸੇ ਪਾਸ ਹੋ ਗਈ ਆ, ਲੇਕਿਨ ਆਂਦੇ ਆ ਕਿ 1 ਤਰੀਕ ਤੋਂ ਕੰਮ ਚਾਲੂ ਕਰਾਂਗੇ, ਹਲੇ ਤੱਕ ਵੀ ਨਹੀਂ ਆਏ ਹਲੇ ਕੋਈ ਵੀ ਚਾਲੂ ਕਰਨ ਵਾਲੇ ਕੰਮ। ਦੂਜਾ ਜੀ ਗਾੜੀ ਸਾਡੇ ਸਕੂਲ ਆ ਜੀ, ਸਕੂਲ ਦੇ ਵਿੱਚ ਮੈਨੂੰ ਵੀ ਮੈਂਬਰ ਚੁਣਿਆ ਗਿਆ, ਇੱਕ ਜਿਹੜੀ ਉਹ ਕਮੇਟੀ ਬਣਾਉਂਦੇ ਆ। ਸਾਡਾ ਸਟਾਫ ਬਹੁਤ ਅੱਛਾ ਵਾ, ਪੂਰਾ ਸਟਾਫ ਸਾਡਾ ਵਧੀਆ ਵਾ। 10ਵੀਂ ਤੱਕ ਸਾਡਾ ਸਕੂਲ ਜੇ, ਤੇ ਉਹ ਸਕੂਲ ਹੁਣ ਅਸੀਂ ਮੰਗ ਕਰਦੇ ਆ ਵੀ ਪਲੱਸ 2 ਤੱਕ ਹੋ ਜੇ। ਸਾਡੇ ਪਿੰਡ ਦੀਆਂ ਬੱਚੀਆਂ ਬਾਹਰਲੇ ਸਕੂਲਾਂ 'ਚ, ਹਰਚੋਵਾਲ ਜਾਂ ਟਪਈ, ਲਾਗੇ ਲਾਗੇ ਸਕੂਲਾਂ 'ਚ ਜਾ ਕੇ ਪੜ੍ਹਦੀਆਂ ਵਾ, ਉਹਨਾਂ ਨੂੰ ਆਉਣ ਜਾਣ ਦੀ ਬੜੀ ਮੁਸ਼ਕਲ ਆ ਜੀ। ਤੇ ਇਹ ਸਾਡੇ ਪਿੰਡ ਦਾ ਇੱਕ ਸਕੂਲ ਪਲੱਸ 2 ਤੱਕ ਹੋ ਜੇ। ਇੱਕ ਸਾਡੇ ਪਿੰਡ ਡਿਸਪੈਂਸਰੀ ਵੀ, ਉਹ ਵੀ ਬਹੁਤ ਅੱਛੀ ਚੱਲ ਰਹੀ, ਅੱਛਾ ਸਟਾਫ ਆ ਜੀ। ਹੋਰ ਜਿੰਨੇ ਵੀ ਕਾਰਜ ਗਲੀਆਂ ਦੇ ਥੋੜੇ ਹੀ ਰਹਿ ਗਏ ਆ, ਥੋੜੇ ਮਤਲਬ ਕਾਫੀ ਬਣ ਗਏ ਆ। ਜਦੋਂ ਦੀ ਸਾਡੀ ਪੰਚਾਇਤ ਬਣੀ ਆ, ਤਕਰੀਬਨ ਤਿੰਨ ਕੁ ਗਲੀਆਂ ਬਣਾਤੀਆਂ ਆਪਾਂ, ਤੇ ਗਾੜੀ ਵੀ ਹੁਣ ਜਿੱਦਾਂ ਜਿੱਦਾਂ ਸਮਾਂ ਦੇਈ ਜਾਓਗੇ, ਉਦਾਂ ਉਦਾਂ ਅਸੀਂ ਗਾੜੀ ਕੰਮ ਕਰਾਈ ਜਾਵਾਂਗੇ। ਤੇ ਚਾਰ ਚੁਫੇਰੇ ਪਿੰਡ ਦੀ ਬਾਉਂਡਰੀ ਤੇ ਇਹ ਸਾਡੀ ਬਾਉਂਡਰੀ ਜਿਹੜੀ ਆ ਪਾਸ ਹੋ ਗਈ ਆ ਇਹਦੀ, ਮਤਲਬ ਲੁੱਕ ਵਾਲੀ ਬਣਨੀ ਆ। ਉਹਦੇ ਨਾਲ 2-2 ਫੁੱਟ ਇੱਟਾਂ ਲਾ ਕੇ, ਫੁੱਲ ਬੂਟੇ ਲਾ ਕੇ, ਲਾਈਟਾਂ ਲਾ ਕੇ ਵਧੀਆ ਤਰੀਕੇ ਨਾਲ ਪਿੰਡ ਨੂੰ ਬਣਾਵਾਂਗੇ, ਜਿਹੜਾ ਕਿ ਇੱਕ ਅਲੱਗ ਲੁੱਕ ਦਵੇ ਵੀ ਪਿੰਡ ਬਸਰਾਵਾਂ ਵੀ ਕਿਤੇ ਇੱਕ ਜ਼ਿਲ੍ਹੇ 'ਚ, ਗੁਰਦਾਸਪੁਰ ਡਿਸਟ੍ਰਿਕਟ 'ਚ ਬਸਰਾਵਾਂ ਪਿੰਡ ਹੈਗਾ।
ਆਦੇ ਸਰ, ਜਿਵੇਂ ਤੁਸੀਂ ਹਸਪੀਟਲ ਦੀ ਗੱਲ ਕੀਤੀ ਹੈ, ਤੁਸੀਂ ਬੜੀ ਕੋਸ਼ਿਸ਼ ਕਰ ਰਹੇ ਹੋ, ਬੜੀ ਦੌੜ ਕਰ ਰਹੇ ਹੋ।
ਜੀ।
ਲੀਡਰਾਂ ਤੱਕਾਂ, ਪ੍ਰਸ਼ਾਸਨ ਤੱਕਾਂ ਜਾ ਰਹੇ ਹੋ ਵੀ ਪਿੰਡ ਵਿੱਚ ਹਸਪੀਟਲ ਹੋਵੇ। ਇੱਕ ਚੰਗਾ ਉਪਰਾਲਾ ਪਾਇਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਜੀ ਵੇਖੋ, ਮਤਲਬ ਪਹਿਲੋਂ ਤੇ ਅਸੀਂ ਸਮਝ ਗਏ ਡਿਸਪੈਂਸਰੀ ਤੱਕ ਸੀਮਤ ਸੀ ਵੀ ਸਾਡੇ ਪਿੰਡ ਡਿਸਪੈਂਸਰੀ ਆ, ਠੀਕ ਆ। ਹੁਣ ਲੇਕਿਨ ਮਹਿਕਮੇ ਨੇ ਥੋੜੀ ਕੋਸ਼ਿਸ਼ ਕੀਤੀ ਆ। ਸਾਡੇ ਕੋਲ ਥੋੜੇ ਅਧਿਕਾਰੀ ਆਏ ਸੀ, ਉਹਨਾਂ ਆਖਿਆ ਵੀ ਅਸੀਂ ਤੁਹਾਡੇ ਪਿੰਡ 21 ਬੈੱਡ ਦਾ ਹਸਪੀਟਲ ਦੇ ਰਹੇ ਹਾਂ ਛੋਟਾ, ਐਸਐਮਓ ਤੱਕ ਇੱਥੇ ਆਇਆ ਕਰਨਗੇ, ਸਟਾਫ ਦਵਾਂਗੇ ਤੇ ਤੁਸੀਂ ਸਾਨੂੰ ਜਗ੍ਹਾ ਦਿਓ। ਅਸੀਂ ਉਹਨਾਂ ਨੂੰ ਥੋੜੀ ਜਗ੍ਹਾ ਪ੍ਰੋਵਾਈਡ ਕਰਾਈ ਆ। ਉਹ ਦੇਖ ਕੇ ਗਏ ਆ, ਨਕਸ਼ਾ ਲੈ ਕੇ ਬਣਾ ਕੇ। ਜਿੱਦਾਂ ਉਹ ਆਉਣਗੇ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਪਿੰਡ ਦੇ ਵਿੱਚ ਹਸਪੀਟਲ ਆਊਗਾ, ਸਾਰੇ ਪਿੰਡ ਦੀ ਸੰਗਤ ਨੂੰ, ਗਰੀਬ ਨੂੰ, ਅਮੀਰ ਨੂੰ, ਸਾਰਿਆਂ ਨੂੰ ਸਹੂਲਤਾਂ ਮਿਲਣਗੀਆਂ। ਤੇ ਉਹ ਕਰਕੇ ਸਾਡਾ ਵੀ ਪਿੰਡ ਦੇ ਵਿੱਚ ਸ਼ੋਭਾ ਹੀ ਹੋਊਗੀ ਵੀ ਇਹ ਪੰਚਾਇਤ ਬਣੀ ਆ ਤੇ ਕੁਛ ਨਾ ਕੁਛ ਇਹਨਾਂ ਪਿੰਡ ਦਾ ਕੰਮ ਕਰਾਇਆ ਵਾ।
ਜੀ ਸਰ, ਪੰਜਾਬ ਸਰਕਾਰ ਵੱਲੋਂ 10 ਲੱਖ ਦੀ ਜਿਹੜੀ ਹੈਲਥ ਦੀ ਸਕੀਮ ਸ਼ੁਰੂ ਕੀਤੀ ਗਈ ਆ, ਸੋ ਆਲ ਕਾਸਟ ਉਹਨਾਂ ਕਿਹਾ ਵੀ ਕੋਈ ਵੀ ਜਿਹੜਾ ਆਪਣਾ 10 ਲੱਖ ਦਾ ਇਲਾਜ ਕਰਵਾ ਸਕਦਾ। ਸੋ ਇਸ ਸਕੀਮ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਵੇਖੋ ਜੀ, ਸਕੀਮ ਬਹੁਤ ਵਧੀਆ, ਪੰਜਾਬ ਗੌਰਮੈਂਟ ਨੇ ਇਹ ਸ਼ਲਾਘਾਯੋਗ ਕਦਮ ਚੁੱਕਿਆ ਜੀ। ਹਰ ਇੱਕ ਗਰੀਬ ਨੂੰ ਇਹ ਜਿਹੜੀ ਸਹੂਲਤ ਵਾ 10 ਲੱਖ ਵਾਲੀ, ਕਿਸੇ ਵੀ ਹਸਪੀਟਲ ਜਾ ਕੇ ਉਹ ਇਲਾਜ ਕਰਾ ਸਕਦਾ ਜੀ। ਬਹੁਤ ਵਧੀਆ ਕਦਮ ਚੁੱਕਿਆ ਇਹਨਾਂ ਨੇ, ਬਹੁਤ ਇਹਨਾਂ ਦਾ ਧੰਨਵਾਦ ਜਗਰੂਪ ਸੇਖਵਾਂ ਜੀ ਦਾ, ਪੰਜਾਬ ਗੌਰਮੈਂਟ ਦਾ, ਭਗਵੰਤ ਮਾਨ ਜੀ ਦਾ, ਕਿ ਜੇ ਇਹ ਸਕੀਮ ਚਲਾ ਕੇ ਹਰ ਇੱਕ ਨੂੰ ਇਹ ਸਹੂਲਤ ਮਿਲ ਰਹੀ ਆ ਤੇ ਬਹੁਤ ਵਧੀਆ, ਧੰਨਵਾਦ ਇਹਨਾਂ ਦਾ। ਦੂਜਾ ਜੀ, ਜਿਹੜਾ ਇਹ 5 ਲੱਖ ਵਾਲਾ ਕਾਰਡ ਵਾ, ਸਾਡੇ ਪਿੰਡ ਵਿੱਚ 3 ਦਿਨ ਦਾ ਹੀ ਕੈਂਪ ਲਵਾ ਚੁੱਕੇ ਆ। ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੀ ਪੰਚਾਇਤ ਸਮੁੱਚੀ ਸਾਡੀ 3 ਦਿਨ ਦਾ ਕੈਂਪ ਲਵਾ ਕੇ ਜੋ ਵੀ ਪਿੰਡ ਦਾ ਕੰਮ ਹੋਣ ਵਾਲਾ ਸੀ, ਕਿਸੇ ਦਾ ਪੈਨ ਕਾਰਡ ਬਣਨ ਵਾਲਾ ਸੀ, ਕਿਸੇ ਦਾ ਆਧਾਰ ਕਾਰਡ ਬਣਨ ਵਾਲਾ ਸੀ, ਕਿਸੇ ਦਾ ਇਹ ਜਿਹੜਾ 5 ਲੱਖ ਵਾਲਾ ਕਾਰਡ ਵਾ, ਇਹ ਉਹ ਕਰਾਉਣ ਵਾਲਾ ਸੀ ਆਨਲਾਈਨ। ਇਹ 3 ਦਿਨ ਦਾ ਕੈਂਪ ਲਵਾ ਕੇ ਅਸੀਂ ਸਾਰਿਆਂ ਦੇ ਆਨਲਾਈਨ ਕਰਾਏ ਆ ਤੇ ਸਾਰੇ ਪਬਲਿਕ ਨੂੰ ਹੀ ਇਹ ਸਹੂਲਤ ਮਿਲੀ ਆ ਜੀ ਪਿੰਡ ਦੇ ਵਿੱਚ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜਿਹੜਾ ਇਹਨਾਂ ਨੇ ਜਿਹੜਾ 10 ਲੱਖ ਵਾਲੀ ਸਕੀਮ ਆ, ਇਹਦੀ ਤਾਂ ਬਹੁਤ ਸ਼ਲਾਘਾਯੋਗ ਕਦਮ ਇਹਨਾਂ ਚੁੱਕਿਆ ਵਾ। ਇਹਦੇ ਕਰਕੇ ਜਗਰੂਪ ਜੀ ਦਾ ਔਰ ਪੰਜਾਬ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।